ਅੱਜ ਸਵਾ ਮਹੀਨਾ ਹੋ ਗਿਆ ਲਗਭਗ ਦਾਸ ਦੀ ਟਿਕਟ ਅਨਾਉਂਸ ਹੋਏ ਨੂੰ। ਮੇਰੇ ਤੋਂ ਪਹਿਲਾਂ ਅਕਾਲੀ ਦਲ ਦੀ ਕੋਰ ਕਮੇਟੀ ਜਿਹੜੀ ਆ, ਉਹ ਬਿਕਰਮ ਸਿੰਘ ਮਜੀਠੀਏ ਨੂੰ ਇੱਥੋਂ ਚੋਣ ਮੈਦਾਨ 'ਚ ਉਤਾਰਨਾ ਚਾਹੁੰਦੀ ਸੀ। ਬਿਕਰਮ ਸਿੰਘ ਮਜੀਠੀਏ ਨੇ ਇੱਥੇ ਆਪਦੇ ਪਰ ਤੋਲੇ ਪੂਰੇ। ਜਦੋਂ ਮੇਰੀ ਟਿਕਟ ਅਨਾਉਂਸ ਹੋਈ, ਉਹਦੇ ਤੋਂ ਪਹਿਲਾਂ ਦਾ ਇਹ ਫੈਸਲਾ ਹੋਇਆ। ਜਦੋਂ ਮੇਰੀ ਟਿਕਟ ਅਨਾਉਂਸ ਹੋ ਗਈ, ਉਹਦੇ ਬਾਅਦ ਬਿਕਰਮ ਸਿੰਘ ਮਜੀਠੀਏ ਨੇ ਆਪਦੇ ਪਰ ਤੋਲੇ, ਇੱਥੇ ਸਾਡੇ ਐਮਸੀਆਂ ਨਾਲ ਵੀ ਸੰਪਰਕ ਕੀਤਾ, ਹੋਰ ਬੰਦਿਆਂ ਨਾਲ ਵੀ ਕੀਤਾ। ਉਹਨਾਂ ਦੇ ਬੰਦੇ ਆਉਂਦੇ ਰਹੇ, ਕਹਿੰਦੇ ਰਹੇ ਵੀ ਅਸੀਂ ਬਿਕਰਮ ਸਿੰਘ ਮਜੀਠੀਏ ਦੇ ਬੰਦੇ ਆ ਤੇ ਸਾਡੇ ਨਾਲ ਤੁਰੋ। ਜਿਹੜੇ ਕੋਈ ਘਰੋਂ ਥੋੜੇ ਹਿਸਾਬ ਦੇ ਸਾਡੇ ਐਮਸੀ, ਉਹਨਾਂ ਨੂੰ ਕਈ ਤਰ੍ਹਾਂ ਦੇ ਲਾਲਚ ਦਿੱਤੇ, ਤੁਹਾਡੀ ਕੋਠੀ ਪਵਾ ਦਾਂਗੇ, ਤੁਹਾਨੂੰ 10 ਲੱਖ ਰੁਪਈਆ ਦੇ ਦਾਂਗੇ। ਸਾਡੇ ਐਮਸੀਆਂ ਨੇ ਆਪਦਾ ਜ਼ਮੀਰ ਕਾਇਮ ਰੱਖਿਆ ਆ। ਇਹ ਵੀ ਗੱਲਾਂ ਰਹਿੰਦੀ ਦੁਨੀਆ ਤੱਕ ਯਾਦ ਰਹਿੰਦੀਆਂ, ਜਦੋਂ ਬੰਦਾ ਡਟ ਜੇ ਨਾ, ਖੜ ਜੇ। ਉਹਨਾਂ ਸਿੱਧਾ ਠੋਕ ਕੇ ਕਿਹਾ ਵੀ ਅਸੀਂ ਤੇ ਆ ਲਾਲਜੀਤ ਭੁੱਲਰ ਨਾਲ ਤੇ ਉਹਦੇ ਨਾਲ ਖੜਾਂਗੇ, ਨਾ ਸਾਨੂੰ 10 ਲੱਖ ਰੁਪਈਆ ਚਾਹੀਦਾ, ਨਾ ਸਾਨੂੰ ਕੋਈ ਕੋਠੀ ਚਾਹੀਦੀ ਹੈ। ਜਦੋਂ ਉਹਨਾਂ ਜਵਾਬ ਦਿੱਤਾ, ਫਿਰ ਬਿਕਰਮ ਸਿੰਘ ਮਜੀਠੀਏ ਨੇ ਅੱਗੋਂ ਨਾ ਕਰਤੀ। ਨਹੀਂ ਤੇ ਪਹਿਲਾਂ ਪਹਿਲੀ।